ਵਿੱਚ ਕਰ ਸਕਦੇ ਹਾਂ। ਸੋ ਹੁਣ ਅਸੀਂ ਜਿਹੜਾ ਤੀਜਾ ਪਾਰਟ, ਟੈਕਨੀਕਲ ਪਾਰਟ ਦਾ ਪਾਣੀ ਦਾ, ਅਸੀਂ ਦੋਨਾਂ ਕੋਲੋਂ ਬਹੁਤ ਸੁਣ ਲਿਆ। ਹੁਣ ਅਸੀਂ ਆਈਏ ਥੋੜਾ ਜਿਹਾ ਗੁਰਬਾਣੀ ਵਾਲਾ ਪੱਖ, Spiritual Wisdom Through Water, ਤੇ ਗੁਰਬਾਣੀ ਤੋਂ ਇਨਸਾਈਟਸ ਕੀ ਹੈ, ਪਾਣੀ ਦੀ ਕੀ ਰੋਲ ਹੈ ਗੁਰਬਾਣੀ ਵਿੱਚ, ਪਾਣੀ ਦਾ ਮੈਂਸ਼ਨ ਔਰ ਉਹਦੇ ਨਾਲ ਅਸੀਂ ਰਿਲੇਟ ਕਰੀਏ। ਡਾਕਟਰ ਡੀਪੀ ਸਿੰਘ ਜੀ ਸਾਰੇ ਕਈ ਵਾਰੀ ਜਾਣਦੇ ਆ, ਡਾਕਟਰ ਡੀਪੀ ਸਿੰਘ ਜੀ ਪਹਿਲੇ ਵੀ ਆਏ ਹੋਏ ਆ। He is basically MSc in physics, lecturer ਰਹੇ ਆ ਔਰ ਫਿਜ਼ਿਕਸ ਪੜ੍ਹਾਉਂਦੇ ਰਹੇ। ਉਹਨਾਂ ਨੇ ਕਈ ਕਿਤਾਬਾਂ ਲਿਖੀਆਂ, 7-8 ਕਿਤਾਬਾਂ ਉਹਨਾਂ ਦੀਆਂ ਹੈਗੀਆਂ ਔਨ ਸਾਇੰਸ ਐਂਡ ਸਿੱਖੀਜ਼ਮ ਤੇ ਅੰਡਰਸਟੈਂਡਿੰਗ ਸਿੱਖੀਜ਼ਮ ਦੇ ਉੱਤੇ ਉਹਨਾਂ ਨੇ ਕਾਫੀ ਕੰਮ ਕੀਤਾ। Toronto ਵਿੱਚ ਬੇਸਡ ਹੈ। ਤੇ ਉਸ ਕੋਲ ਡਾਕਟਰ ਸਾਹਿਬ, welcome ਜੀ। ਤੁਸੀਂ ਵੈਸੇ ਸਾਡੇ ਰੈਗੂਲਰ ਫੋਰਮ ਤੇ ਵੀ ਹੋ ਔਰ ਤੁਸੀਂ ਹੁਣ ਪਲੀਜ਼ ਕੰਟੀਨਿਊ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਸਕਰੀਨ ਸ਼ੇਅਰ ਕਰਨੀ ਚਾਹਾਂਗਾ ਜੀ।
ਹਾਂਜੀ, ਕਰ ਲਓ, ਕਰ ਲਓ, ਅਲਾਊਡ ਹੈ, ਤੁਹਾਨੂੰ ਕੀਤੀ ਹੋਈ ਹੈ ਜੀ। ਥੱਲੇ ਸ਼ੇਅਰ ਸਕਰੀਨ, ਹਾਂਜੀ, ਹੋ ਗਈ।
ਸੋ ਮੇਰੇ ਟੌਪਿਕ ਦਾ ਨਾਂ ਹੈ ਜੀ Spiritual Wisdom Through Water: Insights from Gurbani. ਸਭ ਤੋਂ ਪਹਿਲਾਂ ਤਾਂ ਸਾਨੂੰ ਜਦੋਂ ਅਸੀਂ ਵਾਟਰ ਦੀ ਗੱਲ ਕਰ ਰਹੇ ਹਾਂ ਇੰਟਰਨੈਸ਼ਨਲ ਵਾਟਰ ਡੇ ਦੇ ਉੱਤੇ, ਤਾਂ ਪਹਿਲੇ ਦੋਨਾਂ ਵਿਦਵਾਨਾਂ ਨੇ ਵਾਟਰ ਦੇ ਵੱਖ-ਵੱਖ ਪੱਖਾਂ ਤੋਂ ਗੱਲ ਕੀਤੀ ਹੈ। ਮੈਂ ਥੋੜੀ ਅਧਿਆਤਮਿਕ ਪੱਖ ਤੋਂ ਗੱਲ ਕਰਨੀ ਚਾਹਾਂਗਾ ਤੇ ਸਭ ਤੋਂ ਪਹਿਲਾਂ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਸਪਿਰਚੁਅਲ ਵਿਜ਼ਡਮ ਤੋਂ ਕੀ ਭਾਵ ਹੈ। So it is a deep understanding and insight that comes from connecting with one's inner self, higher consciousness, or spiritual truths. It involves recognizing and living by the principle that transcend material concerns. And it basically, the virtues like love, compassion, forgiveness, humility, and self-awareness, these are the part of the person who is spiritually wise. ਉਹਨਾਂ ਦੀ living style ਦਾ part ਹੈ। It involves recognizing the interconnectedness of all beings and striving to live in harmony with nature, others, and the divine. So, harmonic relationship with all the surroundings, with every being and even with nature. In the context of Gurbani, it is about understanding the oneness of the divine, the importance of truth, humility, self-service, and living a life that reflects these principles. So ਇਹਨੂੰ ਆਪਾਂ spiritual wisdom ਦੀ ਸਿੰਪਲ ਡੈਫੀਨੇਸ਼ਨ ਦੇ ਤੌਰ ਤੇ ਆਧਾਰ ਮੰਨਦੇ ਹੋਏ ਅੱਗੇ ਚੱਲਦੇ ਹਾਂ।
How to access spiritual wisdom. So basically, it is a journey that involves self-reflection, mindful practices, and a connection to the world around us. There are four different methods in which we can gain spiritual wisdom. ਇੱਕ ਹੈ ਜੀ meditation, practice focused attention and awareness to quieten the mind. ਦੂਸਰਾ ਹੈ engaging with the teachings, studying spiritual texts and teaching from various traditions. ਤੀਸਰਾ ਹੈ nature immersion, spend time outdoor to connect with the natural environment. And fourth is solitude and reflection. ਇਹ ਚਾਰ ਟੈਕਨੀਕਸ ਦੇ ਨਾਲ ਅਸੀਂ ਜਿਹੜੀ ਹੈ ਸਪਿਰਚੁਅਲ ਵਿਜ਼ਡਮ ਨੂੰ ਅਟੇਨ ਕਰ ਸਕਦੇ ਹਾਂ ਤੇ ਉਹਨੂੰ ਆਪਣੇ ਜੀਵਨ ਦਾ ਪਾਰਟ ਬਣਾਉਂਦੇ ਹੋਏ ਉਹਨੂੰ ਅਮਲ 'ਚ ਲਿਆ ਕੇ ਇੱਕ ਸੁਖਦ ਜੀਵਨ ਜੀ ਸਕਦੇ ਹਾਂ। ਹੁਣ ਅਸੀਂ ਗੁਰਬਾਣੀ ਤੋਂ ਸਾਨੂੰ ਕੀ ਇਨਸਾਈਟ ਮਿਲਦੀਆਂ ਨੇ, ਉਸ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ origination of water and the world. Gurbani ਦੇ ਵਿੱਚ ਹੈ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ, ਕਿ ਅਲਟੀਮੇਟ ਰਿਐਲਿਟੀ ਜਿਹੜੀ ਹੈ ਉਸ ਤੋਂ ਸਭ ਤੋਂ ਪਹਿਲਾਂ ਗੈਸ ਪੈਦਾ ਹੋਈ। ਗੈਸ ਤੋਂ ਫਿਰ ਜਦੋਂ ਅਲੱਗ-ਅਲੱਗ ਗੈਸਾਂ ਬਣੀਆਂ ਤੇ ਇਲੈਕਟ੍ਰਿਕ ਡਿਸਚਾਰਜ ਦੇ through hydrogen and oxygen the interaction ਹੋ ਕੇ ਵਾਟਰ ਬਣਿਆ, ਤੇ ਫਿਰ ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤਿ ਸਮਾਈ। ਤੇ ਇਹ ਵੀ ਸਾਇੰਸ ਨੇ ਵੀ ਦੱਸਿਆ ਹੈ ਤੇ ਗੁਰਬਾਣੀ ਵੀ ਕਹਿੰਦੀ ਹੈ ਕਿ ਧਰਤੀ ਦੇ ਉੱਤੇ ਜਿੰਨਾ ਚਿਰ ਪਾਣੀ ਨਹੀਂ ਸੀ, ਕੋਈ ਜੀਵਨ ਨਹੀਂ ਸੀ। ਜਦੋਂ ਧਰਤੀ ਉੱਤੇ ਪਾਣੀ ਪੈਦਾ ਹੋਇਆ, ਉਸ ਤੋਂ ਬਾਅਦ ਹੀ ਜੀਵਨ ਦੀ ਉਤਪਤੀ ਹੋਈ ਤੇ ਉਸ ਤੋਂ ਬਾਅਦ ਹੀ ਇਹ ਜਿਹੜੀ ਸਾਰੀ ਤ੍ਰਿਭੁਵਨ, ਆਕਾਸ਼, ਪਤਾਲ, ਧਰਤੀ ਦੇ ਜੋ ਵੀ ਉਹਦੇ ਤੇ ਜੀਵਨ ਹੈ, ਉਹ ਸਾਰਾ ਪ੍ਰਗਟ ਹੋਇਆ ਹੈ। ਸੋ ਇਹ ਗੁਰਬਾਣੀ ਦੇ ਵਿੱਚ ਬਰੀਫ ਜਿਹਾ ਮੈਂ ਇਸ ਕਰਕੇ ਦੱਸ ਰਿਹਾ ਕਿ ਡਿਟੇਲ 'ਚ ਬਹੁਤ ਸਮਾਂ ਲੱਗੇਗਾ, ਪਰ ਇਹ ਸਾਰੀਆਂ ਗੱਲਾਂ ਮੇਰੀ ਆਪਣੀ ਕਿਤਾਬ Science and Sikhism: Conflict or Coherence ਦੇ ਵਿੱਚ ਬੜੇ ਡਿਟੇਲਡ ਮੈਂ ਉਹਦੇ 'ਚ ਵਰਣਨ ਕੀਤਾ ਹੈ। ਗੁਰਬਾਣੀ ਦੇ ਵਿੱਚ ਵਾਟਰ ਐਜ਼ ਅ ਪ੍ਰੋਜੀਨੇਟਰ, ਪਿਤਾ ਦਾ ਰੋਲ, ਜਿੱਦਾਂ ਪਿਤਾ ਤੇ ਮਾਤਾ ਦੇ ਮਿਲਾਪ ਤੋਂ ਬੱਚੇ ਦਾ ਜਨਮ ਹੁੰਦਾ ਹੈ, ਇਸੇ ਤਰ੍ਹਾਂ ਧਰਤੀ ਔਰ ਪਾਣੀ ਦੇ ਮਿਲਾਪ ਤੋਂ ਜਿਹੜਾ ਉਤਪਤੀ ਪੈਦਾ ਹੋਈ ਹੈ, ਜੀਵਨ ਪੈਦਾ ਹੋਇਆ ਹੈ। ਤੋਂ ਪਾਣੀ ਨੂੰ ਪਿਤਾ ਦਾ ਤੇ ਧਰਤੀ ਨੂੰ ਮਾਤਾ ਦਾ ਜਿਹੜਾ ਸਥਾਨ ਗੁਰਬਾਣੀ 'ਚ ਵਰਣਨ ਕੀਤਾ ਗਿਆ ਹੈ, ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਔਰ ਪਾਣੀ ਦੀ ਇਹ ਮਹੱਤਤਾ ਹੈ ਕਿ ਵੈਜੀਟੇਸ਼ਨ ਜਿੰਨੀ ਹੈ, ਉਹ ਉਸ ਦੇ ਬਿਨਾਂ ਨਹੀਂ ਚੱਲ ਸਕਦੀ। ਜਲ ਬਿਨ ਸਾਖ ਕੁਮਲਾਵਤੀ, ਉਪਜੇ ਨਾਹੀ ਦਾਮ। ਕੋਈ ਫਸਲ ਪੈਦਾ ਨਹੀਂ ਹੁੰਦੀ ਤੇ ਉਹ ਪੈਦਾਵਾਰ ਤੋਂ ਨਾ ਕੋਈ ਫਾਇਦਾ ਹੋ ਸਕਦਾ ਹੈ। ਇੱਜ਼ਤ ਪੈਦਾ ਹੀ ਨਹੀਂ ਹੋਣੀ ਤੇ ਫਾਇਦਾ ਕੀ ਹੋਣਾ? ਔਰ ਗੁਰਬਾਣੀ ਇਹ ਵੀ ਦੱਸਦੀ ਹੈ, ਤੋਇਓ ਅੰਨ ਕਮਾਦ ਕਪਾਹਾ, ਤੋਇਓ ਤ੍ਰਿਭੁਵਨ ਗੰਨਾ, ਤੋਆ ਆਪੇ ਹੋ ਬਹੁ ਬਿਧ ਅੱਛਾ, ਤੋਏ ਬਹੁਤ ਵਿਕਾਰਾ। ਤੋ ਤੋਇਆ ਇਹ ਤੇ ਮਤਲਬ ਪਾਣੀ ਨੂੰ ਰਿਪਰੈਜ਼ੈਂਟ ਕਰਦਾ ਹੈ। ਪਾਣੀ ਤੋਂ ਹੀ ਅੰਨ, ਕਮਾਦ, ਕਪਾਹ ਤੇ ਹੋਰ ਸਾਰਾ ਕੁਝ ਪੈਦਾ ਹੁੰਦਾ ਹੈ। ਵੈਜੀਟੇਸ਼ਨ ਦੀ ਵੀ ਹੈ ਔਰ ਅਸੀਂ ਵੀ ਜਿੱਦਾਂ ਡਾਕਟਰ ਜਗਜੀਤ ਸਿੰਘ ਜੀ ਨੇ ਦੱਸਿਆ ਹੈ ਕਿ ਸਾਡੀ ਬਾਡੀ ਵੀ ਜਿਹੜੀ ਹੈ 75% ਪਾਣੀ, ਜਦੋਂ ਬੱਚਾ ਪੈਦਾ ਹੁੰਦਾ ਉਹਦੀ ਬਾਡੀ 85% ਪਾਣੀ ਹੁੰਦਾ ਹੈ, ਤੇ ਵਿਦ ਏਜ ਥੋੜਾ ਘੱਟ ਜਾਂਦਾ ਹੈ ਤੇ 75, 65 to 75% ਪਾਣੀ ਸਾਡੀ ਬਾਡੀ ਦੇ ਵਿੱਚ ਹੁੰਦਾ ਹੈ। ਤੇ water is also a sustainer of life. ਜਿੱਥੇ ਉਹ ਜੀਵਨ ਦੀ ਉਤਪਤੀ ਦਾ ਕਾਰਨ ਹੈ, ਓਰੀਜਿਨੇਟਰ ਹੈ, ਉੱਥੇ ਉਹ ਸਸਟੇਨਰ ਵੀ ਹੈ। ਇਹ ਜਲ ਮੇਰਾ ਜੀਉ ਹੈ, ਜਲ ਬਿਨ ਰਹਿ ਨ ਜਾਏ। The water is my life and without water I can't survive. Gurbani ਚ ਗੁਰੂ ਅਮਰਦਾਸ ਜੀ ਦਾ ਕਥਨ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਸਾਰੀ ਸ੍ਰਿਸ਼ਟੀ ਦੇ ਵਿੱਚ ਪਾਣੀ ਤੋਂ ਬਿਨਾ ਜੀਵਨ ਦੀ ਖੁਸ਼ਹਾਲੀ, ਜੀਵਨ ਦਾ ਪਨਪਣਾ, ਜੀਵਨ ਦਾ ਪੈਦਾ ਹੋਣਾ, ਪਲਣਾ, ਉਹ ਸੰਭਵ ਨਹੀਂ ਹੈ। ਤੇ ਇਹ ਗੁਰੂ ਨਾਨਕ ਸਾਹਿਬ ਦਾ ਕਥਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਨਾ 472 ਤੇ ਦਰਜ ਹੈ। ਤਾਂ ਪਾਣੀ ਡਿਸਟਰੋਇਰ ਵੀ ਹੈ। ਤੀਸਰੀ ਗੱਲ ਹੈ, ਜਿੱਥੇ ਪੈਦਾ ਕਰਨ ਵਾਲਾ ਹੈ, ਪਾਲਣ ਵਾਲਾ ਹੈ, ਉੱਥੇ ਇਹ ਖਤਮ ਕਰਨ ਵਾਲਾ ਵੀ ਹੈ। ਤੇ ਪਾਣੀ ਪਿਤਾ ਜਗਤ ਕਾ, ਫਿਰ ਪਾਣੀ ਸਭ ਖਾਏ। ਜਦੋਂ ਫਲੱਡ ਆ ਜਾਂਦੇ ਨੇ, ਉਹਦੇ ਅੱਗੇ ਕੋਈ ਨਹੀਂ ਟਿਕ ਸਕਦਾ, ਸਭ ਤਬਾਹੀ ਕਰ ਜਾਂਦਾ ਹੈ। ਜਾਂ ਕਿਤੇ ਔੜ ਪੈ ਗਈ, ਪਾਣੀ ਦੀ ਘਾਟ ਹੋ ਗਈ, ਕਾਲ ਪੈ ਗਿਆ, ਤੇ ਤਦ ਵੀ ਮੌਤ ਜਿਹੜੀ ਹੈ ਉਸ ਦਾ ਰਾਜ ਸ਼ੁਰੂ ਹੋ ਜਾਂਦਾ ਹੈ। ਇੰਟਰਕਨੈਕਟਡਨੈਸ ਦੀ ਗੱਲ ਕਰਦੇ ਆ ਪਾਣੀ, ਕਿਉਂਕਿ ਜਦੋਂ ਅਸੀਂ ਸਪਿਰਚੁਅਲ ਵਿਜ਼ਡਮ ਦੀ ਗੱਲ ਕਰ ਰਹੇ ਸੀ ਤੇ ਉਹਦੇ ਵਿੱਚ interconnectedness one of the parameter ਸੀ ਕਿ ਉਹ ਇੰਟਰਕਨੈਕਟ, ਜਿਹੜਾ ਵੀ ਸਪਿਰਚੁਅਲੀ ਵਾਈਜ਼ ਹੈ ਉਹ ਇੰਟਰਕਨੈਕਟਡਨੈਸ ਨੂੰ ਸਮਝਦਾ ਹੈ। ਤੇ ਦੇਖੋ, ਪਾਣੀ ਜਿਹੜਾ ਹੈ is a very important part of the whole nature, ਜਿਹਨੂੰ ਆਪਾਂ ਵਾਟਰ ਸਾਈਕਲ ਵੀ ਕਹਿੰਦੇ ਆ। ਤੇ ਗੁਰਬਾਣੀ ਦੇ ਵਿੱਚ ਕਥਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਇਹਦੇ ਚ ਬੇਸਿਕਲੀ ਪੰਜ ਐਲੀਮੈਂਟ ਦੀ ਗੱਲ ਕੀਤੀ ਗਈ ਹੈ, ਜਿਨ੍ਹਾਂ ਨੂੰ ਕਲਾਸੀਕਲ ਐਲੀਮੈਂਟ ਕਿਹਾ ਜਾਂਦਾ। ਕੈਮੀਕਲ ਐਲੀਮੈਂਟ ਦੀ ਗੱਲ ਨਹੀਂ ਕਰ ਰਹੇ ਇੱਥੇ। ਕਲਾਸੀਕਲ ਐਲੀਮੈਂਟ ਜਿਹੜੇ ਕਿ ਰਿਲੀਜੀਅਸ ਟਰਮੀਨੋਲੋਜੀ ਚ ਅਸੀਂ ਯੂਜ਼ ਕਰਦੇ ਹਾਂ। ਪਵਨ, though is a mixture of so many gases, but ਇਹਨੂੰ ਅਸੀਂ ਕਲਾਸੀਕਲ ਐਲੀਮੈਂਟ ਕਹਿੰਦੇ ਆ ਰਿਲੀਜੀਅਸ ਟਰਮੀਨੋਲੋਜੀ ਚ। ਪਾਣੀ ਦੂਸਰਾ ਜਿਹੜਾ ਐਲੀਮੈਂਟ ਹੈ, ਭਾਵੇਂ ਕਿ ਇਹ ਕੰਪਾਊਂਡ ਹੈ ਹਾਈਡਰੋਜਨ ਤੇ ਆਕਸੀਜਨ ਦਾ ਕੈਮੀਕਲ ਪੁਆਇੰਟ ਆਫ View ਤੋਂ। ਤੇ ਧਰਤੀ ਜਿਹੜੀ ਸੋਇਲ ਆ, ਉਹਦੇ ਚ ਤਾਂ ਬਹੁਤ ਸਾਰੇ ਐਲੀਮੈਂਟਸ ਨੇ, ਤੇ ਇਹਨੂੰ ਤੀਸਰਾ ਕਲਾਸੀਕਲ ਐਲੀਮੈਂਟ। ਤੇ ਚੌਥਾ classical element is fire and fifth is sky or ether. ਇਹ ਪੰਜੋ ਇਹਦੇ ਵਿੱਚ ਵਰਣਨ ਹੈ। ਇਹਦੀ ਡਿਟੇਲ ਚ ਨਹੀਂ ਜਾਵਾਂਗੇ ਕਿਉਂਕਿ ਸਮੇਂ ਦੀ ਘਾਟ ਹੈ। ਪਰ ਇੱਥੇ ਦੇਖੋ, ਸਨ ਜਿਹੜਾ ਹੈ ਫਾਇਰ ਨੂੰ ਰਿਪਰੈਜ਼ੈਂਟ ਕਰਦਾ, ਐਨਰਜੀ ਨੂੰ ਰਿਪਰੈਜ਼ੈਂਟ ਕਰਦਾ। ਐਨਰਜੀ ਤੋਂ ਪਾਣੀ ਦੇ ਵਿੱਚ ਜਦੋਂ ਐਨਰਜੀ ਜਾਂਦੀ ਹੈ ਤਾਂ ਐਲਗੀ ਦਾ ਜਨਮ ਹੁੰਦਾ। ਐਲਗੀ ਨੂੰ ਸਮਾਲ ਮੈਰੀਨ ਐਨੀਮਲ ਖਾ ਕੇ ਫਿਸ਼ ਉਹਨਾਂ ਨੂੰ, ਫਿਰ ਉਹਨਾਂ ਦਾ ਜਿਹੜੇ ਸਮਾਲ ਐਨੀਮਲ ਨੂੰ ਫਿਸ਼ ਖਾਂਦੀ ਹੈ ਤਾਂ ਫਿਸ਼ ਜਿਹੜਾ ਇਨਸਾਨ ਖਾਂਦਾ ਹੈ। So everything is connected and water has a very major role to play in it. ਸੋ ਇਸ ਤਰ੍ਹਾਂ ਜਿਹੜਾ ਪਾਣੀ ਸਾਡੇ ਜੀਵਨ ਦੀ ਇੰਟਰਕਨੈਕਟਡਨੈਸ ਨੂੰ ਬਣਾਈ ਰੱਖਣ 'ਚ ਅਹਿਮ ਰੋਲ ਅਦਾ ਕਰਦਾ ਹੈ ਇਸ ਕੁਦਰਤ ਦੇ ਵਿੱਚ। Water is divine. Gurbani ਦੇ ਵਿੱਚ ਪਾਣੀ ਨੂੰ ਪ੍ਰਭੂ ਦਾ ਹੀ ਰੂਪ ਕਿਹਾ ਗਿਆ ਹੈ। ਤੂੰ ਜਲ ਨਿਧ ਤੂੰ ਫੈਨ ਬੁਦਬੁਦਾ, ਤੁਧ ਬਿਨ ਅਵਰ ਨ ਭਾਲੀਏ ਜੀਉ। You are the ocean of water and you are the foam and the bubble on its surface. I can't see any other except you. ਜਲ ਥਲ ਮਹੀਅਲ ਪੂਰਿਆ ਪ੍ਰਭ ਆਪਣੀ ਨਦਰ ਨਿਹਾਲ। God is pervading in water and the land and the sky. He sees all with his glance of grace. So divine omnipresence ਨੂੰ ਰਿਪਰੈਜ਼ੈਂਟ ਕਰਦਾ ਹੈ। Water as a metaphor for ਨਾਮ। ਨਾਮ ਜਿਹੜਾ ਹੈ, ਬਹੁਤ ਹੀ ਮਹੱਤਵਪੂਰਨ ਕਨਸੈਪਟ ਹੈ ਗੁਰਬਾਣੀ ਦੀ, ਔਰ ਵਾਟਰ ਦੀ ਮਹੱਤਤਾ ਦੱਸੀ ਗਈ ਕਿ ਇਹ ਨਾਮ ਨੂੰ ਵੀ ਰਿਪਰੈਜ਼ੈਂਟ ਕਰਦਾ ਹੈ ਐਜ਼ ਅ ਮੈਟਾਫਰ। ਨੌ ਨੀਰ ਚੰਗਿਆਈਆਂ ਸਤ ਪਰਮਲ ਤਨ ਵਾਸ, ਤਾ ਮੁਖ ਹੋਵੇ ਉਜਲਾ ਲੱਖ ਦਾਤੀ ਇਕ ਦਾਤ। The name of the divine is the cleansing water. Good deeds are the fragrant sandalwood, and truth is the fragrance that permeates the body. Then one's face will shine bright, means have the spiritual radiance, having received countless blessings through that one supreme God, gift, that is divine grace. So, ਇੱਥੇ transformative power of the living life guided by the divine name. ਨਾ ਇਹ ਮੈਟਾਫਰ ਦੇ ਤੌਰ ਤੇ ਵਾਟਰ ਨੂੰ ਯੂਜ਼ ਕੀਤਾ ਗਿਆ ਹੈ ਡਿਵਾਈਨ ਨੇਮ ਨੂੰ ਰਿਪਰੈਜ਼ੈਂਟ ਕਰਨ ਲਈ। Water as a purifier, physical and spiritual ਦੋਨੋਂ ਲੈਵਲ ਤੇ ਪਾਣੀ ਨੂੰ ਐਜ਼ ਅ ਪਿਉਰੀਫਾਇਰ ਇਹ ਗੁਰਬਾਣੀ ਚ ਰਿਪਰੈਜ਼ੈਂਟ ਕੀਤਾ ਹੈ। ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰਸ ਕੇ। ਬੜਾ ਈਜ਼ੀ ਅਸੀਂ ਸਮਝ ਸਕਦੇ ਹਾਂ। ਭਾਈ ਰੇ ਮੈਲ ਨਹੀਂ ਨਿਰਮਲ ਜਲ ਨਾਏ। ਇੱਥੇ ਨਿਰਮਲ ਜਲ ਕਿਹੜਾ ਹੈ? ਇਹ ਸਾਫ਼ ਪਾਣੀ ਵਾਲੀ ਗੱਲ ਨਹੀਂ, ਇਹ ਇਸੇ ਮੈਟਾਫਰ ਦੇ ਤੌਰ ਤੇ immaculate water is a metaphor often refers to divine presence or sacred wisdom. ਤੋ ਅਸੀਂ ਜਿੱਥੇ ਫਿਜ਼ੀਕਲ ਤੌਰ ਤੇ ਪਾਣੀ ਦੇ ਨਾਲ ਨਹਾ ਕੇ ਆਪਣੇ ਆਪ ਨੂੰ ਸ਼ੁੱਧ ਰੱਖਣਾ, ਉੱਥੇ ਮਾਨਸਿਕ ਤੌਰ ਤੇ ਪ੍ਰਭੂ ਦੇ ਨਾਮ ਦੇ ਨਾਲ ਜੁੜ ਕੇ ਆਪਣੇ ਮਨ ਨੂੰ ਵੀ ਸਾਫ਼ ਕਰਨਾ ਹੈ। ਇਹ ਗੁਰਬਾਣੀ ਸਾਨੂੰ ਦੱਸਦੀ ਹੈ ਜੀ। Water as a great teacher, we have to learn from it. ਬ੍ਰਹਮ ਗਿਆਨੀ ਮੈਲ ਨਿਰਮਲ ਤੇ ਨਿਰਮਲਾ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੇ ਜਲਾ। ਜਿੱਦਾਂ ਪਾਣੀ ਨੂੰ ਗੰਦਗੀ ਜਿਹੜੀ ਹੈ, ਭਾਵੇਂ ਜਿੰਨੀ ਮਰਜ਼ੀ ਘੋਲ ਦਿਓ, ਤੇ ਜਦੋਂ ਉਹ ਇਵੈਪੋਰੇਟ ਕਰਦਾ, ਉਹਦੇ ਨਾਲ ਗੰਦਗੀ ਇਵੈਪੋਰੇਟ ਨਹੀਂ ਹੁੰਦੀ, ਗੰਦਗੀ ਪਿੱਛੇ ਰਹਿ ਜਾਂਦੀ ਹੈ। ਪਾਣੀ ਉਸੇ ਤਰ੍ਹਾਂ ਦਾ ਸ਼ੁੱਧ ਦਾ ਸ਼ੁੱਧ ਰਹਿੰਦਾ। ਤੋ ਜਿਹੜਾ ਗੁਰੂ ਓਰੀਐਂਟਡ ਪਰਸਨ ਹੈ ਜਾਂ ਗੋਡ ਓਰੀਐਂਟਡ ਪਰਸਨ ਹੈ, ਉਹ ਵੀ ਉਸੇ ਤਰ੍ਹਾਂ ਦੁਨਿਆਵੀ ਜਿਹੜੀ ਮੈਲ ਉਹਨੂੰ ਨਹੀਂ ਲੱਗਦੀ। ਉਹ ਇਹ ਦੁਨਿਆਵੀ ਵਿਕਾਰਾਂ ਦੇ ਵਿੱਚ ਰਹਿੰਦਾ ਹੋਇਆ ਵੀ ਪਵਿੱਤਰ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਪਾਣੀ ਜਿਹੜਾ ਹੈ ਉਹ ਪਵਿੱਤਰ ਰਹਿੰਦਾ ਹੈ ਔਰ ਉਹ ਮੈਲ ਉਹਨੂੰ ਗੰਦਾ ਨਹੀਂ ਕਰ ਸਕਦੀ। True cleanliness. ਹੁਣ ਤੁਸੀਂ ਦੇਖਿਆ ਪਿੱਛੇ ਮਹਾਕੁੰਭ ਸੀਗਾ, ਬਹੁਤ ਸਾਰੇ ਲੋਕ ਉੱਥੇ ਇਸ਼ਨਾਨ ਕਰਨ ਗਏ। ਅਸੀਂ ਸੰਗਰਾਂਦ ਜਾਂ ਮੱਸਿਆ ਤੇ ਵੀ ਬਹੁਤ ਸਾਰੇ ਸਾਡੇ ਸਿੱਖ ਭਾਈ ਵੀ ਹਰਿਮੰਦਰ ਸਾਹਿਬ ਵੀ ਜਾਂਦੇ ਨੇ, ਹੋਰ ਗੁਰਦੁਆਰਾ ਸਾਹਿਬ ਵਿਖੇ ਵੀ ਇਸ਼ਨਾਨ ਕਰਨ ਜਾਂਦੇ ਨੇ। ਗੁਰੂ ਮਹਾਰਾਜ ਨੇ ਸਾਨੂੰ ਕਿਹਾ ਹੈ, ਬਾਹਰ ਉਦਕ ਪਖਾਰੀਏ ਘਟ ਭੀਤਰ ਵਿਵਿਧ ਵਿਕਾਰ। ਤੇ ਜੇ ਮਨ ਨਹੀਂ ਸਾਫ਼, ਮਨ ਦੇ ਵਿੱਚ ਵਿਕਾਰ ਆ, ਤੇ ਜਿੱਥੇ ਮਰਜ਼ੀ ਤੀਰਥਾਂ ਤੇ ਨਹਾਏ ਜਾਓ, ਉਸ ਦੇ ਨਾਲ ਜਿਹੜਾ ਤੁਹਾਡੀ ਕੋਈ ਸਪਿਰਚੁਅਲ ਵਿਜ਼ਡਮ ਨਹੀਂ ਗੇਨ ਕਰ ਸਕਦੇ ਤੁਸੀਂ, ਕੋਈ ਆਪਣਾ ਜੀਵਨ ਜਿਹੜਾ ਹੈ ਉਹ ਬਿਹਤਰ ਨਹੀਂ ਕਰ ਸਕਦੇ। ਜਲ ਕੇ ਮੰਜਨ ਜੇ ਗਤ ਹੋਵੇ, ਨਿਤ ਨਿਤ ਮੈਂਡਕ ਨਾਵੇ। ਭਗਤ ਕਬੀਰ ਜੀ ਨੇ ਤਾਂ ਬਹੁਤ ਹੀ ਸਿੱਧੀ ਗੱਲ ਕਰ ਦਿੱਤੀ ਹੈ ਕਿ ਭਾਈ ਜੇ ਨਹਾ ਕੇ ਹੀ ਸਿਰਫ ਤੀਰਥ ਸਥਾਨਾਂ ਦੇ ਉੱਤੇ ਤੁਹਾਡੀ ਜਿਹੜੀ ਸਪਿਰਚੁਅਲ ਵਿਜ਼ਡਮ ਆ ਗਈ, ਜਾਂ ਤੁਸੀਂ ਗਿਆਨਵਾਨ ਹੋ ਗਏ, ਜਾਂ ਤੁਹਾਡਾ ਜੀਵਨ ਦੇ ਜਿਹੜੀ ਵਿਕਾਰਾਂ ਤੋਂ ਛੁਟਕਾਰਾ ਹੋ ਗਿਆ, ਤਾਂ ਫੇਰ ਭਾਈ ਡੱਡੂ ਤਾਂ ਪਾਣੀ 'ਚ ਹੀ ਰਹਿੰਦਾ, ਉਹ ਤਾਂ ਪਹਿਲਾਂ ਹੀ ਉਹਦੀ ਮੁਕਤੀ ਹੋ ਗਈ ਹੋਣੀ ਚਾਹੀਦੀ ਹੈ। Water analogy for spiritual wisdom. Gurbani ਦਾ ਕਥਨ ਹੈ ਗੁਰੂ ਨਾਨਕ ਸਾਹਿਬ ਦਾ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਜਿਹੜਾ ਮਟਕਾ ਆ ਉਹਦੇ 'ਚ ਪਾਣੀ ਪਾਇਆ, ਟਿਕਿਆ ਰਹਿੰਦਾ ਪਾਣੀ, ਖਿੱਲਰਦਾ ਨਹੀਂ। ਤੇ ਪਰ ਮਟਕਾ ਪਾਣੀ ਤੋਂ ਬਿਨਾਂ ਨਹੀਂ ਬਣ ਸਕਦਾ, ਬਣਾਉਣ ਲਈ ਪਾਣੀ ਚਾਹੀਦਾ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਹੋਏ। ਸਪਿਰਚੁਅਲ ਵਿਜ਼ਡਮ ਮਿਲਦੀ ਦੇ ਨਾਲ ਜਿਹੜਾ ਹੈ ਮਨ ਨੂੰ ਟਿਕਾਇਆ ਜਾ ਸਕਦਾ ਹੈ, ਤੇ ਉਹ ਸਪਿਰਚੁਅਲ ਵਿਜ਼ਡਮ ਸਾਨੂੰ ਮਿਲਦੀ ਹੈ ਗੁਰਬਾਣੀ ਤੋਂ, ਗੁਰੂ ਤੋਂ, ਗੁਰੂ ਦੀਆਂ ਸਿੱਖਿਆਵਾਂ ਨੂੰ ਸਮਝ ਕੇ, ਪੜ੍ਹ ਕੇ। Water as a metaphor for truthfulness. Guru Sahib ਨੇ ਬਹੁਤ ਹੀ ਕਲੀਅਰਲੀ ਸਾਨੂੰ ਗਾਈਡੈਂਸ ਵਾਟਰ ਦੇ ਮੈਟਾਫਰ ਨਾਲ ਸਮਝਾਇਆ ਹੈ। ਅਮਲ ਕਰ ਧਰਤੀ ਬੀਜ ਸ਼ਬਦੋ, ਕਰ ਸੱਚ ਕੀ ਆਬ ਨਿਤ ਦੇਹ ਪਾਣੀ। Make good in the soil, plant the seed of the Shabd, Guru is teaching, and constantly irrigate it with the water of truth. That means truthful living ਨੂੰ, ਸੱਚੇ ਉਰੇ ਸਭ ਕੋ ਉੱਪਰ ਸੱਚ ਆਚਾਰ, ਗੁਰਬਾਣੀ ਦਾ ਕਥਨ ਹੈ। ਟਰੁਥਫੁਲ ਲਿਵਿੰਗ ਨੂੰ ਬਹੁਤ ਮਹੱਤਵ ਦਿੱਤਾ ਗਿਆ ਹੈ ਔਰ ਇੱਥੇ ਸੱਚ ਕੀ ਆਬ, ਸੱਚ ਦਾ ਪਾਣੀ, ਮਤਲਬ ਟਰੂਥਫੁਲ ਲਿਵਿੰਗ ਦੀ ਗੱਲ ਹੈ। ਜਨ ਕੀ ਸੇਵਾ ਉਤਮ ਕਾਮਾ। ਔਰ ਇਹ ਜਿਹੜੇ ਸੱਚ ਦੀ ਆਬ ਦਾ ਪ੍ਰੈਕਟੀਕਲ ਫਾਰਮ ਹੈ, ਦੂਜਿਆਂ ਦੀ ਸੇਵਾ ਕਰਨਾ, ਦੂਜਿਆਂ ਦਾ ਭਲਾ ਕਰਨਾ। ਔਰ ਇੱਥੇ ਐਗਜ਼ਾਮਪਲ ਸ਼ੋ ਕੀਤਾ ਗੁਰੂ ਸਾਹਿਬਾਨ ਨੇ ਖੁਦ, ਭਾਈ ਕਨ੍ਹਈਆ ਜੀ ਨੇ, ਭਗਤ ਪੂਰਨ ਸਿੰਘ ਜੀ ਹੈ, ਬੀਬੀ ਇੰਦਰਜੀਤ ਕੌਰ, ਇਹਨਾਂ ਸਾਰਿਆਂ ਨੇ ਸਾਡੀਆਂ ਉਦਾਹਰਨਾਂ ਨੇ, ਸਾਨੂੰ ਇੰਸਪੀਰੇਸ਼ਨ ਦਿੰਦੇ ਨੇ ਕਿ ਅਸੀਂ ਕਿਸ ਤਰ੍ਹਾਂ ਸਮਾਜ ਦੇ ਵਿੱਚ ਨਿਸ਼ਕਾਮ ਸੇਵਾ ਕਰਨੀ ਹੈ। ਇੱਕ ਇਹ water bubble metaphor for impermanence. Gurbani ਬਹੁਤ ਕਲੀਅਰਲੀ ਸਾਨੂੰ ਦੱਸਦੀ ਹੈ ਕਿ ਸਾਡਾ ਜਿਹੜਾ ਇੱਥੇ ਧਰਤੀ ਤੇ ਜੀਵਨ ਬਸਰ ਹੈ, ਇੱਕ ਅਸਥਾਈ ਅਵਸਥਾ ਹੈ। ਅਸਥਾਈ, ਅਸਥਾਈ ਮੀਨਸ ਨਾਟ ਪਰਮਾਨੈਂਟ। ਸੋ ਜੈਸੇ ਜਲ ਤੇ ਬੁਦਬੁਦਾ ਉਪਜੇ ਬਿਨਸੇ ਨੀਤ, ਪ੍ਰਾਣੀ ਕਛੂ ਨ ਚੇਤੀ, ਮਦ ਮਾਇਆ ਕੇ ਅੰਧ, ਜਗ ਰਚਨਾ ਤੈਸੇ ਰਚੀ, ਕੌਣ ਨਾਨਕ ਸਨਮੀਤ। ਤੋ ਨੌਵੇਂ ਪਾਤਸ਼ਾਹ ਦਾ ਕਥਨ ਹੈ ਕਿ ਜਿੱਦਾਂ ਇੱਕ ਬੁਦਬੁਦਾ ਪਾਣੀ ਤੇ ਪੈਦਾ ਹੁੰਦਾ ਬੁਲਬੁਲਾ, ਹਰ ਰੋਜ਼ ਪੈਦਾ ਹੁੰਦਾ, ਖਤਮ ਹੋ ਜਾਂਦਾ ਹੈ, ਇਸੇ ਤਰ੍ਹਾਂ ਦਾ ਜੀਵਨ ਹੈ। ਪਰ ਅਸੀਂ ਆਪਣੀ ਮਾਇਆ ਦੇ ਵਿੱਚ, ਦੁਨਿਆਵੀ ਕੰਮਾਂ ਕਾਰਾਂ ਦੇ ਵਿੱਚ ਆਪਣੇ ਆਪ ਨੂੰ ਇੰਨਾ ਵਿਲੀਨ ਕਰ ਲਿਆ ਹੈ ਕਿ ਅਸੀਂ ਸਮਝਦੇ ਕਿ ਇਹੋ ਸਚਾਈ ਹੈ, ਇਹ ਸਥਿਰ ਰਹਿ, ਇਸੇ ਤਰ੍ਹਾਂ ਹੀ ਰਹਿਣਾ ਹੈ। ਨਹੀਂ, ਇਹ ਸਭ ਕੁਝ ਅਸਥਿਰ ਹੈ, ਸਮੇਂ ਨਾਲ ਚਲੇ ਜਾਣਾ, ਔਰ ਸਾਰੀ ਸ੍ਰਿਸ਼ਟੀ ਇਸੇ ਤਰ੍ਹਾਂ ਦੀ ਹੈ। ਇਸ ਤਰ੍ਹਾਂ ਬਾਰ-ਬਾਰ ਸਾਨੂੰ ਗੁਰਬਾਣੀ ਦੇ ਰਾਹੀਂ ਦਿਖਾਇਆ ਕਿ ਸਾਨੂੰ ਇੱਥੋਂ ਦੀਆਂ ਦੁਨਿਆਵੀ ਜਿਹੜੀਆਂ ਖਿੱਚ ਹੈ ਜਾਂ ਵਿਕਾਰ ਹੈ ਜਾਂ ਜਿਹੜੀ ਚੀਜ਼ਾਂ ਸਾਨੂੰ ਮੋਹਦੀਆਂ, ਉਹਨਾਂ ਦੇ ਵਿੱਚ ਮਗਨ ਨਹੀਂ ਰਹਿਣਾ ਚਾਹੀਦਾ। ਸਾਨੂੰ ਆਪਣਾ ਜੀਵਨ ਸਫਲ ਕਰਨ ਦੇ ਲਈ ਪ੍ਰਭੂ ਨਾਲ ਜੁੜ ਕੇ ਚੰਗੇ ਕੰਮ ਕਰਨੇ ਚਾਹੀਦੇ। ਤੋ ਇੱਥੋਂ ਤੱਕ ਕਿਹਾ ਗਿਆ ਹੈ ਕਿ nature is God's temple. ਜਲਨ ਬਲਨ ਬਸੁਧ ਗਗਨ ਏਕ ਏਕੰਕਾਰ, the one and only creator Lord permeates the water, the land, earth and the sky. ਪੌਣ ਪਾਣੀ ਧਰਤੀ ਆਕਾਸ਼ ਘਰ ਮੰਦਰ ਹਰ ਬਨੀ। ਪਹਿਲੇ ਚ ਕਿਹਾ ਹੈ ਕਿ ਪ੍ਰਭੂ ਜਲ ਦੇ ਵਿੱਚ, ਜਲ ਵੀ ਪ੍ਰਭੂ ਦਾ ਹੀ ਰੂਪ ਹੈ, ਉਹਦੇ ਵਿੱਚ ਵਸਦਾ ਹੈ, ਪ੍ਰੀਮੇਟ ਕਰਦਾ ਹੈ। ਤੇ ਇਹ ਕਿਉਂਕਿ ਪੌਣ ਪਾਣੀ ਧਰਤੀ ਆਕਾਸ਼ ਚਾਰੋਂ ਕਲਾਸੀਕਲ ਐਲੀਮੈਂਟ ਔਰ ਸਾਰਿਆਂ ਦੇ ਵਿੱਚ, ਔਰ ਪੰਜਵਾਂ ਕਲਾਸੀਕਲ ਐਲੀਮੈਂਟ ਐਨਰਜੀ ਹੈ ਜਾਂ ਫਾਇਰ ਹੈ, ਸਾਰਿਆਂ ਦੇ ਵਿੱਚ ਉਹ ਪ੍ਰਭੂ ਖੁਦ ਵਸਦਾ ਹੈ। ਤੋ ਉਹ ਇਹ ਸਾਰੇ ਉਸਦਾ ਘਰ ਹੈ, ਟੈਂਪਲ ਹੈ। ਚਾਰੇ ਅਗਨ ਨਿਵਾਰ ਮਰ ਗੁਰਮੁਖ ਹਰ ਜਲ ਪਾਏ। ਚਾਰ ਅਗ ਕਿਹੜੀਆਂ ਨੇ? ਜਿਹੜੀਆਂ ਗੁਰਮੁਖ ਨੇ, ਜਿਹੜੇ ਗੁਰਬਾਣੀ ਨੂੰ ਫੋਲੋ ਕਰਨ ਵਾਲੇ ਨੇ, ਗੁਰੂ ਦੀਆਂ ਟੀਚਿੰਗ ਨੂੰ ਫੋਲੋ ਕਰਨੇ, ਉਹਨੇ ਕਿਹੜੀਆਂ ਚਾਰ ਅਗਨਸ ਨੂੰ ਖਤਮ ਕਰਕੇ ਹਰ ਜਲ ਪਾਏ, ਕਿ ਪ੍ਰਭੂ ਦੇ ਨਾਮ ਦਾ ਜਿਹੜਾ ਅੰਮ੍ਰਿਤ ਹੈ ਉਹਨੂੰ ਪ੍ਰਾਪਤ ਕਰਨਾ, ਉਹ ਹੈ desire is greed and attachment, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਤੋਂ ਬਚਣਾ ਹੈ। ਹੁਣ ਮੇਰੇ ਤੋਂ ਪਹਿਲੇ ਦੋਨੋਂ ਵਿਦਵਾਨਾਂ ਨੇ ਬਹੁਤ ਸਾਰੀ ਗੱਲ ਕਰ ਲਈ ਹੈ, ਮੈਂ ਤਾਂ ਸਿਰਫ ਗੁਰਬਾਣੀ ਦੇ ਸੰਦਰਭ 'ਚ ਥੋੜ੍ਹੀ ਜਿਹੀ ਗੱਲ ਕਰਾਂਗਾ ਕਿ ਕਰੰਟ ਸਟੇਟ ਆਫ ਵਾਟਰ ਜਿਹੜੀ ਆਲ ਓਵਰ ਦੀ ਵਰਲਡ ਬੜੀ ਇਹੋ ਜਿਹੀ ਸਥਿਤੀ 'ਚ ਪਹੁੰਚ ਗਈ ਹੈ ਜੋ ਕਿ ਚਿੰਤਾਜਨਕ ਹੈ। ਉਸ ਦੇ ਲਈ ਅਵੇਅਰ ਹੋਣ ਦੀ ਲੋੜ ਹੈ। Pollution is a global killer. 250 million people are diseased due to water pollution. 40 billion pounds of garbage dumped into the ocean each year. 1 million seabird and 100,000 sea mammals are killed by pollution each year. ਤੇ ਗੁਰਬਾਣੀ ਸਾਨੂੰ ਅਵੇਅਰ ਕਰਦੀ ਆ। ਗੁਰੂ ਸਾਹਿਬ ਨੇ ਅੱਜ ਤੋਂ 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਚੇਤਨ ਕੀਤਾ ਸੀ ਔਰ ਅਸੀਂ ਬਹੁਤ ਵਾਰ ਭੁੱਲ ਇਹ ਗੁਰਬਾਣੀ ਵੱਲ ਧਿਆਨ ਨਾ ਦਿੰਦੇ ਹੋਏ ਗਲਤੀਆਂ ਕਰਦੇ ਰਹਿੰਦੇ ਹਾਂ, ਜਿਹਦਾ ਨਤੀਜਾ ਅੱਜ ਅਸੀਂ ਭੁਗਤ ਰਹੇ ਹਾਂ, ਜੋ ਕਿ ਸਾਡੇ ਪਹਿਲੇ ਦੋਨਾਂ ਵਿਦਵਾਨਾਂ ਨੇ ਦੱਸਿਆ ਵੀ ਹੈ। ਗੁਰਬਾਣੀ ਦਾ ਕਥਨ ਹੈ, ਸੂਤਕ ਅਗਨ ਭਖੇ ਜਗ ਖਾਏ। ਸੂਤਕ ਇੱਥੇ ਕੰਟੈਮੀਨੇਸ਼ਨ ਜਾਂ ਪੋਲਿਊਸ਼ਨ ਹੈ। ਅਗਨ ਭਖੇ ਜਗ ਖਾਏ, ਸੂਤਕ ਜਲ ਥਲ ਸਭ ਹੀ ਥਾਏ, ਨਾਨਕ ਸੂਤਕ ਜਨਮ ਮਰੀਜੇ। ਸੋ ਇਹ ਕੰਟੈਮੀਨੇਸ਼ਨ, ਇਹ ਪੋਲਿਊਸ਼ਨ ਦੇ ਵਿੱਚ ਅਸੀਂ ਜਨਮ ਵੀ ਲੈਂਦੇ, ਇਹਦੇ 'ਚ ਹੀ ਮਰ ਰਹੇ ਹਾਂ ਔਰ ਹਰ ਜਗ੍ਹਾ ਪਾਣੀ 'ਚ ਵੀ ਹੈ, ਧਰਤੀ ਤੇ ਵੀ ਹੈ, ਹਵਾ ਦੇ ਵਿੱਚ ਵੀ ਹੈ। So we have to be aware of it and we should find the methods to control it. Pollution and its control, be aware and take action. Nanak ਸੂਤਕ ਏਵ ਨਾ ਉਤਰੇ, ਗਿਆਨ ਉਤਾਰੇ ਤੋਏ। ਤੋ ਜੋ ਸਾਡੇ ਦੋਨੋਂ ਪਹਿਲੇ ਵਿਦਵਾਨਾਂ ਨੇ ਗੱਲ ਹੈ, ਉਹ ਸਾਇੰਟਿਸਟ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਗਿਆਨ ਉਹਦੇ ਬਾਰੇ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹ ਗਿਆਨ ਦੂਜਿਆਂ ਨਾਲ ਸਾਂਝਾ ਕਰਕੇ ਤੇ ਸਹੀ ਦਿਸ਼ਾ ਵੱਲ ਅਸੀਂ ਅੱਗੇ ਵਧ ਸਕੀਏ। ਤਾਂ ਗੁਰੂ ਨਾਨਕ ਸਾਹਿਬ ਨੇ ਇਹਦੇ ਬਾਰੇ ਸਾਨੂੰ ਕਿਹਾ ਕਿ ਗਿਆਨ ਹਾਸਲ ਕਰਨਾ ਬਹੁਤ ਜ਼ਰੂਰੀ ਹੈ। ਤੇ ਡਾਕਟਰ ਜਗਜੀਤ ਸਿੰਘ ਜੀ ਨੇ ਵੀ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਤੇ ਉਹਨੂੰ ਇੰਪਲੀਮੈਂਟ ਕੀਤਾ, ਇਹ ਅੱਛੀ ਗੱਲ ਹੈ ਕਿ ਉਹ ਇਸੇ ਗੁਰੂ ਨਾਨਕ ਸਾਹਿਬ ਦੇ ਇਹ ਜਿਹੜੇ ਕਥਨ ਦੇ ਉੱਤੇ ਪੂਰਾ ਉਤਰ ਰਹੇ ਨੇ, ਗਿਆਨ ਨੂੰ ਸਾਂਝਾ ਕਰ ਰਹੇ ਨੇ। ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਇਹ ਸਾਨੂੰ ਐਡਵਾਈਸ ਹੈਗੀ ਆ ਕਿ ਸਾਨੂੰ ਅਜਿਹੇ ਕਾਰਜ ਕਰਨੇ ਚਾਹੀਦੇ ਜਿਹਦੇ ਨਾਲ ਇਹ ਪੋਲਿਊਸ਼ਨ, ਇਹ ਕੰਟੈਮੀਨੇਸ਼ਨ ਵਧੇ ਨਾ, ਫੈਲੇ ਨਾ, ਲੋਕਾਂ ਦਾ ਨੁਕਸਾਨ ਨਾ ਹੋਵੇ। Be the change to ponder over. ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ, ਮੰਦਾ ਮੂਲ ਨ ਕੀਚੀ ਤੇ ਲੰਬੀ ਨਜ਼ਰ ਨਿਹਾਲੀਏ। ਤੋ ਗੁਰਬਾਣੀ ਦਾ ਕਥਨ ਹੈ ਕਿ ਉਹ ਕੰਮ ਨਹੀਂ ਕਰਨੇ ਚਾਹੀਦੇ ਜਿਹਦੇ ਨਾਲ ਸਾਨੂੰ ਕੱਲ੍ਹ ਨੂੰ ਮਾੜੇ ਨਤੀਜੇ ਭੁਗਤਣੇ ਪੈਣ। ਸਾਨੂੰ ਦੂਰ ਦ੍ਰਿਸ਼ਟੀ ਰੱਖਣੀ ਚਾਹੀਦੀ ਹੈ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਕੀ ਬੀਤੂਗਾ ਜੇ ਅਸੀਂ ਅੱਜ ਇਹ ਗਲਤ ਕੰਮ ਕਰਾਂਗੇ। So be the change you wish to see in the world. ਬਹੁਤ ਸਾਰੀਆਂ ਚੰਗੀਆਂ ਗੱਲਾਂ ਵੀ ਨੇ, ਆਪਾਂ ਬਹੁਤ ਹੀ ਚਿੰਤਾ ਵੀ ਹੈ, ਪਰ ਕੁਝ ਇੱਕ ਚੰਗੀਆਂ ਗੱਲਾਂ ਵੀ ਵਾਪਰ ਰਹੀਆਂ ਨੇ। ਉਹਨਾਂ ਦੇ ਵਿੱਚ ਭਗਤ ਪੂਰਨ ਸਿੰਘ ਜੀ ਨੇ ਐਨਵਾਇਰਮੈਂਟ ਦੇ ਬਾਰੇ 'ਚ ਬਹੁਤ ਲਿਟਰੇਚਰ ਜਿਹੜਾ ਆਪ ਲਿਖ ਕੇ ਫ੍ਰੀ ਡਿਸਟ੍ਰੀਬਿਊਸ਼ਨ ਕੀਤੀ, ਪਿੰਗਲਵਾੜਾ ਐਸਟੈਬਲਿਸ਼ ਕੀਤਾ, ਜਿੱਥੇ ਹੋਰਾਂ ਦੀ ਜਿਹੜੇ ਲੋੜਵੰਦਾਂ ਦੀ ਸੇਵਾ ਅੱਜ ਵੀ ਚੱਲ ਰਹੀ ਹੈ। ਸੰਤ ਬਲਬੀਰ ਸਿੰਘ ਸੀਚੇਵਾਲ, ਉਹਨਾਂ ਨੇ 110 ਮੀਲ ਲੰਬੀ ਕਾਲੀ ਬੇਈ ਨੂੰ ਸਾਫ਼ ਕਰਨ ਦਾ ਕਾਰਜ ਸਕਸੈਸਫੁਲ ਕੀਤਾ। ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲਿਆਂ ਨੇ 100,000 ਟਰੀ ਪਿਛਲੇ 10 ਸਾਲਾਂ ਚ ਲਗਾਏ। ਸਾਡੇ ਬਹੁਤ ਸਾਰੇ ਸਿੱਖ ਗੁਰਦੁਆਰੇ ਜਿਹੜੇ ਆ, 58 sacred Sikh shrines are named after 19 species of trees. ਤੇ ਈਕੋ ਸਿੱਖ ਸੰਸਥਾ ਸਾਡੀ ਬਹੁਤ ਹੀ ਅੱਛੀ ਸੰਸਥਾ ਹੈਗੀ ਹੈ, ਇਹ USA based ਹੈ, ਬਟ ਇਸ ਦੀਆਂ ਬ੍ਰਾਂਚਸ ਆਲ ਓਵਰ ਵਰਲਡ ਹੈਗੀਆਂ। ਇਹ ਸਿੱਖ ਐਨਵਾਇਰਮੈਂਟ ਡੇ 14 ਮਾਰਚ ਨੂੰ ਇੰਟਰਨੈਸ਼ਨਲ ਮਨਾਉਣ ਦਾ ਬੀੜਾ ਚੁੱਕਿਆ ਹੋਇਆ ਹੈ ਔਰ ਬਹੁਤ ਚੰਗਾ ਉਪਰਾਲਾ ਕੀਤਾ ਹੈ ਜੀ। ਹੁਣ ਤੱਕ ਉਹਨਾਂ ਨੇ they created 850 Guru Nanak sacred forest. Har forest ਦੇ ਵਿੱਚ 550 ਟਰੀ ਅਲੱਗ-ਅਲੱਗ ਵੰਨਗੀਆਂ ਦੇ ਲਗਾਏ ਜਾਂਦੇ ਨੇ ਔਰ ਸਰਵਾਈਵਲ ਕਰਵਾਈ ਜਾਂਦੀ ਹੈ। ਹੁਣ ਤੱਕ ਉਹ ਹਾਫ ਐ ਮਿਲੀਅਨ ਟਰੀ ਲਗਾ ਚੁੱਕੇ ਨੇ। ਉਹਨਾਂ ਦਾ 1 ਮਿਲੀਅਨ ਟਰੀ ਲਗਾਉਣ ਦਾ ਟੀਚਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਜਨਮ ਮਨਾਇਆ ਗਿਆ, ਉਦੋਂ ਇਹਨਾਂ ਨੇ ਟੀਚਾ ਰੱਖਿਆ ਸੀ। ਅਗਲੇ 10 ਸਾਲਾਂ 'ਚ ਉਹਨਾਂ ਨੇ 1 ਮਿਲੀਅਨ ਲਾਉਣ ਦਾ ਅਹਿਦ ਕੀਤਾ ਸੀ ਤੇ ਹੁਣ ਤੱਕ ਹਾਫ ਐ ਮਿਲੀਅਨ ਲਗਾ ਚੁੱਕੇ ਨੇ। So it is almost last slide. ਬਹੁਤ ਵਾਰੀ ਕੀ ਹੁੰਦਾ ਹੈ ਕਿ ਅਸੀਂ ਕਹਾਣੀਆਂ ਸੁਣ ਜਾਂਦੇ ਆ, ਲੈਕਚਰ ਸੁਣ ਜਾਂਦੇ ਆ ਔਰ ਫਿਰ ਜਾ ਕੇ ਸੌ ਜਾਂਦੇ ਆ ਤੇ ਕੋਈ ਅਮਲ ਨਹੀਂ ਕਰਦੇ। ਬਹੁਤ ਹੀ ਲੋੜ ਹੈ ਸਾਨੂੰ ਇਹਨਾਂ ਤੋਂ ਗਿਆਨ ਜੋ ਹਾਸਲ ਹੋਇਆ, ਉਹਨੂੰ ਪ੍ਰੈਕਟੀਕਲ ਫਾਰਮ ਦੇ ਵਿੱਚ ਕਿਸੇ ਨਾ ਕਿਸੇ, ਭਾਵੇਂ ਛੋਟੇ ਜਿਹੇ ਰੂਪ 'ਚ ਹੀ ਇੰਪਲੀਮੈਂਟ ਕਰ ਸਕੀਏ। ਤੋ what can we do? Think globally, act locally. ਹੁਣ ਜਦੋਂ ਅਸੀਂ ਆਪਣੇ ਇੱਕ ਆਰਡੀਨਰੀ ਬੰਦਾ ਇਹ ਪਾਣੀ ਦੇ ਸੰਕਟ ਨੂੰ ਕਿਸ ਤਰ੍ਹਾਂ ਕੰਟਰੋਲ ਕਰਨ ਦੇ ਵਿੱਚ ਆਪਣਾ ਰੋਲ ਅਦਾ ਕਰ ਸਕਦਾ ਹੈ? ਜਦੋਂ ਅਸੀਂ ਨਹਾ ਰਹੇ ਹਾਂ, take shower 5 minutes or less. ਬਹੁਤੀ ਵਾਰੀ ਕੀ ਹੈ, ਬੱਚੇ ਸ਼ਾਵਰ ਲੈਣ ਗਏ, ਅੱਧਾ ਅੱਧਾ ਘੰਟਾ ਸ਼ਾਵਰ 'ਚ ਹੀ ਰਹਿੰਦੇ ਨੇ। Don't waste that much of water. ਜਿਹੜਾ ਆਪਾਂ ਪਲਾਂਟਸ ਨੂੰ ਪਾਣੀ ਦੇਣਾ, ਉਹਨਾਂ ਦੀਆਂ ਜੜ੍ਹਾਂ ਦੇ ਨੇੜੇ ਦਈਏ, ਨਾ ਕਿ ਦੂਰ। ਇਸੇ ਤਰ੍ਹਾਂ ਜਿਹੜੀ ਫਲਸ਼ ਹੈ, install new toilet that use less than 1.6 gallon per flush. ਤੇ ਜਿਹੜੀ ਆਪਣੀ ਬੈਕ ਯਾਰਡ ਦੇ ਵਿੱਚ ਜਾਂ ਫਰੰਟ ਯਾਰਡ ਦੇ ਵਿੱਚ ਜਿਹੜੀ ਅਸੀਂ ਪਲਾਂਟਸ ਲਗਾਏ, ਉਹਨਾਂ ਨੂੰ ਸਵੇਰੇ ਜਾਂ ਸ਼ਾਮ ਨੂੰ ਅਗਰ ਕਰੀਏ ਨਾ ਵਾਟਰ, ਤਾਂ ਵੀ ਵਾਟਰ ਸੇਵਿੰਗ ਹੁੰਦੀ ਹੈ। ਦੁਪਹਿਰ ਨੂੰ ਕਰਾਂਗੇ ਤਾਂ ਐਵੈਪੋਰੇਸ਼ਨ ਜ਼ਿਆਦਾ ਹੁੰਦੀ ਹੈ। Turn off the water while soaping hands and brushing teeth. ਬਹੁਤੀ ਵਾਰੀ ਕਿ ਪਾਣੀ ਔਨ ਕਰਕੇ ਆਪਾਂ ਬ੍ਰਸ਼ ਕਰਨ ਲੱਗ ਪੈਂਦੇ ਆ। ਪਾਣੀ ਨੂੰ ਉਦੋਂ ਉਦੋਂ ਲੋੜ ਵੇਲੇ ਹੀ ਖੋਲੋ। ਇਸੇ ਤਰ੍ਹਾਂ get an Energy Star labelled washing machine, wash only full loads. ਇਸੇ ਤਰ੍ਹਾਂ ਜੇ ਅਗਰ ਲੀਕ ਕਰਦੀ ਹੈ ਫੌਸਟ, ਉਹਨੂੰ ਚੇਂਜ ਕਰੋ। Use a low flow shower head.
Turn off sink faucet while scrubbing dishes and pots. ਇਸੇ ਤਰ੍ਹਾਂ ਛੋਟੀਆਂ ਛੋਟੀਆਂ ਗੱਲਾਂ ਨੇ। Use a broom, not a hose, to clean driveways and walkways. Walkways ਜਾਂ ਡਰਾਈਵੇਜ਼ ਨੂੰ ਕਰਨ ਦੇ ਲਈ ਝਾੜੂ ਦੇ ਨਾਲ ਕਰ ਲਓ, ਪਾਣੀ ਦੇ ਨਾਲ ਉਹਨਾਂ ਨੂੰ ਵਾਸ਼ ਨਾ ਕਰੋ। Use plant that require less water. So these are a few things which an individual can implement in his daily life, and then can it's acting locally but contributing globally. ਸੋ ਹਰ ਬੰਦਾ ਅਗਰ ਇਸ ਤਰ੍ਹਾਂ ਦੇ ਛੋਟੇ ਛੋਟੇ ਉਦਮ ਦੇ ਨਾਲ ਆਪਣਾ ਯੋਗਦਾਨ ਪਾਏ ਤਾਂ ਪਾਣੀ ਦੀ ਜਿਹੜੀ ਸਮੱਸਿਆ ਹੈ, ਉਸ ਨੂੰ ਕੁਝ ਹੱਦ ਤੱਕ ਅਸੀਂ ਘੱਟ ਕਰ ਸਕਦੇ ਹਾਂ। Thank you very much. So these are the few points which I wanted to share with all of you.
ਹਾਂਜੀ, ਡਾਕਟਰ DP Singh ji, ਬਹੁਤ ਬਹੁਤ ਧੰਨਵਾਦ ਤੁਹਾਡਾ ਐਂਡ ਵੈਰੀ ਗੁੱਡ। ਅਸੀਂ ਸਾਰਿਆਂ ਨੇ ਮੇਰੇ ਖਿਆਲ ਅੱਜ ਜਿਹੜੀ ਇੰਪੋਰਟੈਂਸ ਸੀਗੀ ਵਰਲਡ ਵਾਟਰ ਡੇ ਦੇ, ਕਾਫੀ ਇੱਕ ਟੈਕਨੀਕਲ ਐਸਪੈਕਟਸ ਵੀ ਦੇਖੇ, ਗੁਰਬਾਣੀ ਦੇ ਐਸਪੈਕਟਸ ਵੀ ਦੇਖੇ ਤੇ ਅਸੀਂ ਕਈ ਕੁਝ ਬਹੁਤ ਕੁਝ ਸਿੱਖਿਆ ਸਾਰੇ ਵਿਦਵਾਨਾਂ ਕੋਲੋਂ ਔਰ ਕਈ ਚੀਜ਼ਾਂ ਸਾਰਿਆਂ ਨੂੰ ਅਵੇਅਰ ਹੋਈਆਂ ਹੋਣਗੀਆਂ, ਕਈ ਚੀਜ਼ਾਂ ਪਹਿਲੀ ਵਾਰੀ ਦੇਖ ਸੁਣੀਆਂ ਅਸੀਂ ਸਾਰਿਆਂ ਨੇ। So we open up for discussion. ਸਾਡੇ ਕੋਲ ਭਾਵੇਂ ਟਾਈਮ ਥੋੜਾ, ਪਰ ਡਾਕਟਰ ਮਾਨ, ਤੁਸੀਂ ਕੁਝ ਕਹਿਣਾ ਸੀ ਜੀ? ਡਾਕਟਰ।